ਸਫਾਈ ਆਪਾਂ ਆਪਣੇ ਸਾਰੇ ਘਰ ਵਿੱਚ ਕਰਦੇ ਆਂ, ਇਹ ਰੂਟੀਨ ਦਾ ਕੰਮ ਆ। ਇਹਦੇ ਵਾਸਤੇ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਲਿਕੁਇਡ ਆ, ਉਹ ਆਪਾਂ ਖਰੀਦਦੇ ਆ ਬਾਜ਼ਾਰੋਂ, ਪਰ ਮੈਂ ਹੁਣ ਘਰੋਂ ਬਣਾਇਆ ਹੈ। ਸੰਤਰੇ ਦੇ ਛਿੱਲੜ ਚਾਹੇ ਨਿੰਬੂ ਦੇ ਛਿੱਲੜ ਹੋਣ, ਆਪਾਂ ਨੇ ਉਹ ਲੈ ਲੈਣੇ, ਉਹਨਾਂ ਤੋਂ ਬਣਨਾ ਹੈ। ਇਹਨੇ ਲਿਕੁਇਡ ਨੇ ਲੱਕੜੀ, ਸ਼ੀਸ਼ਾ, ਫਰਸ਼ ਆਪਣਾ, ਆਪਣੇ ਲੋਹੇ ਦੇ ਭਾਂਡੇ। ਜਿਹੜਾ ਆਪਣਾ ਲਿਕੁਇਡ ਆਪਾਂ ਖਰੀਦਦੇ ਆ, ਇਹਦੇ ਵਿੱਚ ਲਿਖਿਆ ਵਾ ਹੁੰਦਾ ਵੀ ਇਹ ਲੈਮਨ ਵਾਲਾ ਹੈ। ਇਹਦੇ ਵਿੱਚ ਲੈਮਨ ਕਿੰਨਾ ਕੁ ਹੁੰਦਾ, ਪਰ ਆਪਾਂ ਵੇਸਟ ਕਰ ਦਿੰਦੇ ਆ ਆਪਣਾ ਛਿੱਲੜ ਆ ਜਿਹੜੇ। ਹੁਣ ਸਰਦੀਆਂ ਦਾ ਸੀਜ਼ਨ ਆ, ਸੰਤਰੇ ਆਪਾਂ ਨੇ ਬਹੁਤ ਖਾਣੇ ਆ, ਛਿੱਲੜਾਂ ਨੂੰ ਬਿਲਕੁਲ ਵੀ ਖਰਾਬ ਨਹੀਂ ਕਰਨਾ। ਐਦਾਂ ਬਣਾਇਓ, ਇਹਦੇ ਵਿੱਚ ਸਿਰਕਾ ਪਾ ਕੇ ਨਾ, ਵਿਨੇਗਰ ਪਾ ਕੇ ਇਹਨੂੰ ਰੱਖਿਆ ਆ। ਤੁਸੀਂ ਮੰਨਣਾ ਨਹੀਂ, ਆ ਮੇਰਾ ਸਾਲ ਹੀ ਹੋ ਚੱਲਿਆ ਔਰ ਪੂਰਾ ਕੰਮ ਕਰਦਾ। ਇਹਦੇ ਵਿੱਚ ਮੈਂ ਸਿਰਫ ਸਿਰਕਾ ਪਾਇਆ, ਪਰ ਇਹਦਾ ਰੰਗ ਵੱਟ ਗਿਆ। ਇਸ ਤੋਂ ਇਲਾਵਾ ਇਹ ਆਪਣਾ ਸ਼ੀਸ਼ੀ ਵਿੱਚ ਇਹਦਾ ਰੰਗ ਨਹੀਂ ਬਹੁਤਾ ਵਟਿਆ।